ਮਾਰਨਿੰਗ ਗਾਇਸ, ਕੀ ਹਾਲ ਚਾਲ ਆ? ਉਮੀਦ ਸਾਰੇ ਠੀਕ ਠਾਕ ਹੋਵੋਗੇ। ਤੁਹਾਡਾ ਸਵਾਗਤ ਹੈ ਸਾਡੇ ਨਿਊ ਬਲੌਗ ਵਿੱਚ। ਅੱਜ ਆਏ ਆਪਾਂ ਪਿੰਡ ਤੇ ਅੱਜ Prabhat feri ਸੀ। ਮੈਂ ਕਿਹਾ ਮੈਂ ਵੀ ਜਾਣਾ ਆ, ਤਾਂ gurleen ਪਿਆ ਸੁੱਤਾ। ਤੇ ਸਾਡੇ ਪਿੰਡ ਦੀ Prabhat feri ਦੇਖ ਲਿਓ ਕਿੱਦਾਂ ਦੀ ਆ ਨਿਕਲਦੀ, ਬਹੁਤ ਵਧੀਆ ਆ। ਨਾਲੇ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਕੱਢਦੇ ਸਾਡੇ ਪਿੰਡ Prabhat feri. ਤਾਂ ਚੱਲਦੇ ਆ Prabhat feri ਤੇ।
ਚੱਲੇ ਆ ਉੱਠ ਕੇ।
ਚੱਲੇ ਉੱਠ ਕੇ ਹੁਣ।
Prabhat feri.
ਕਿੰਨਾ ਟਾਈਮ ਹੋਇਆ? ਟਾਈਮ ਪਿੱਛੇ ਕਿੱਧਰ ਗਿਆ ਹੁਣ? ਚਲੋ ਚਲੀਏ Prabhat feri ਤੇ। ਟਾਈਮ ਹੋ ਗਿਆ 4:30। ਫਰੰਟ ਵਿੱਚ ਸਾਡੇ ਘਰ ਤੋਂ ਸ਼ੁਰੂ। ਮੰਮੀ ਨੇ ਜਗਮਗ ਜਗਮਗ ਕਰਦੀ ਹੈ ਗਲੀ 'ਚ ਲਾਈਟਾਂ ਹੀ ਲਾਈਟਾਂ। ਲਓ ਜੀ, ਇੱਧਰ ਤਾਂ ਸਾਰੇ ਹੀ ਜਗਮਗ ਜਗਮਗ ਹੁੰਦੀ ਆ ਗਲੀਆਂ 'ਚ।
ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਦੀਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਦੀਨ ਝੂਠੇ ਸਗਲ ਪਸਾਰੇ।
ਨਾਮ ਤੇਰੋ ਆਰਤੀ ਮਜਨ ਮੁਰਾਰੇ,
ਹਰ ਕੇ ਨਾਮ ਦੀਨ ਝੂਠੇ ਸਗਲ ਪਸਾਰੇ।
ਜੋ ਬੋਲੇ ਸੋ ਨਿਰਭਉ।
ਰਵਿਦਾਸ ਮਹਾਰਾਜ ਕੀ ਜੈ।
ਰਾਮਕਲੀ ਮਹਲਾ ਤੀਜਾ ਆਨੰਦ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ।
ਇੱਕ ਮਿੰਟ, ਇੱਕ ਮਿੰਟ ਜਰਾ, ਸਾਈਡ ਤੇ, ਸਾਈਡ ਤੇ, ਸਾਈਡ ਤੇ, ਸਾਈਡ ਤੇ ਮਾੜਾ ਜਿਹਾ।
ਸੰਗਤ ਜੀ, ਚੁੱਪ ਕਰੋ, ਚੁੱਪ ਦਾ ਦਾਨ ਬਖਸ਼ਿਓ, ਮਹਾਰਾਜ ਦਾ ਦਿਨ ਆ ਕਿ।
ਸਤਿਨਾਮ ਸਤਿਨਾਮ ਜੀ, ਵਾਹਿਗੁਰੂ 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 ਜੀ। ਜਪੋ ਸਤਿਨਾਮ ਸਤਿਨਾਮ ਸਤਿਨਾਮ। ਮਾੜਾ ਜਿਹਾ ਦੇਖਿਓ ਮੇਰਾ ਪੁੱਤ। ਵਾਹਿਗੁਰੂ ਵਾਹਿਗੁਰੂ। ਮੇਰੀ ਗਲਾਸੀ ਲੈ ਲਓ।
ਛੋਟੇ ਛੋਟੇ ਬੱਚੇ ਆਓ ਵੀ ਉੱਠ ਕੇ।
ਚਲੋ, ਚਲੋ।
ਉੱਠੋ। ਰੁਕ, ਰੁਕ, ਰੁਕ ਜਾਓ, ਰੁਕ ਜਾਓ, ਇਕੱਠੇ ਹੋ ਲੈਣ ਦਿਓ। ਇੱਧਰ ਆਓ ਤੁਸੀਂ, ਛੋਟੇ ਛੋਟੇ ਆ ਜਾਓ, ਤੁਸੀਂ ਵੱਡੇ ਆ ਤੁਸੀਂ।
ਆਪਾਂ ਵੱਡੇ ਆ, ਉਹ ਦੇਖੋ ਕਿੱਡੀ ਵੱਡੀ ਖੜੀ ਵਿੱਚ, ਛੱਤਵੀਂ ਚ ਵੜ ਗਈ ਆ।
ਛੋਟੇ, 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 ਛੋਟੇ।
ਆ ਜਾਓ ਵੀ, ਕਰੋ ਅੱਗੇ ਸਾਰਿਆਂ ਤੋਂ ਛੋਟੀ।
ਮਾੜਾ ਜਿਹਾ, ਇੱਕ ਮਿੰਟ ਦੇਖਿਓ ਮਾੜਾ ਜਿਹਾ।
ਉਹ ਬਾਅਦ ਚ ਬਣਾ ਲਿਓ।
Happy birthday Baba ji.
ਪਿੱਛੇ ਪਿੱਛੇ ਹੋ ਜਾਵਾਂ, ਦੇਖੀ। ਮਹਾਰਾਜ ਕੀ ਜੈ। ਦਾਸ ਮਹਾਰਾਜ ਕੀ ਜੈ। ਦਾਸ ਮਹਾਰਾਜ ਕੀ ਜੈ। Gurleen ਨਹੀਂ ਰੁਕਿਆ, gurleen ਵੀ ਆ ਗਿਆ। Gurleen ਇੱਧਰ, gurleen ਵੀ ਆ ਗਿਆ, ਇਹ ਨਹੀਂ ਰੁਕਿਆ।
ਆ gurleen ਨੀਤੂ ਹੈਗੀ ਲਾਗੇ। ਬੱਲੇ ਬੱਲੇ।
ਨਾ ਮੰਮੀ,
ਸਾਡੇ ਕਾਹਤੋਂ ਪਿੱਛੇ ਆ ਜਾਣ ਨਿਆਣੇ? ਹੈਂ,
ਉਹਦੇ ਸ਼ੋਕ ਮਾਮੂ ਦੀ ਫੋਟੋ ਲੱਗੀ।
ਸਾਡੇ ਨਿਆਣੇ ਪਿੱਛੇ ਕਾਹਤੋਂ ਰਹਿ ਜਾਣ? ਇਹ ਆਪਣੇ ਮਹੱਲੇ ਦੇ ਹੀ ਆ ਨਾ ਸਾਰੇ ਇਹ। ਆਹ ਹਾਂ, ਇਹ ਸਾਡੇ ਸਾਰੇ ਆਪਣੇ ਮਹੱਲੇ ਦੇ ਹੀ ਆ। ਮੈਂ ਤਾਂ gurleen ਤੇ ਨੀਤੂ ਆ ਗਏ ਵਾਪਸ। ਇੱਧਰ gurleen ਹੈ, ਉਹ ਤੇਰੀ, ਉਹ ਬੜਾ ਹਥਿਆਰ ਵੱਡਾ, ਉਹ ਤੇਰੀ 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 ਸਾਡੇ ਮਗਰ ਪੈ ਗਿਆ। ਤੇ ਇੱਧਰ ਦੱਸਣਾ ਸਾਡੇ ਪਿੰਡ ਦਾ ਹੁਣ ਕਿੰਨਾ ਸੋਹਣਾ Prabhat feri ਕੱਢਦੇ ਆ, ਦੇਖਿਆ? ਰੌਣਕ ਪੂਰੀ ਬੰਨਤੀ ਉਹਨਾਂ ਨੇ। ਤੇ ਮਿਲਦੇ ਆ ਤੁਹਾਨੂੰ ਨੈਕਸਟ vlog, ਇਸ ਲਈ bye bye. Gurleen bye, Gurleen bye, ਏਦਾਂ ਕਰਦਾ ਬਾਏ।